ਸਾਉਣ ਮਹੀਨੇ ਤੋਂ ਲੈ ਕੇ ਗੋਭੀ ਤਿਆਰ ਕਰੀਦੀ ਆ, 3 ਮਹੀਨਿਆਂ 'ਚ ਗੋਭੀ ਹੋ ਜਾਂਦੀ ਆ ਤਿਆਰ। ਇਸ ਸਮੇਂ ਦੇ ਵਿੱਚ ਮੈਂ ਗੋਭੀ ਦਾ ਬੀਜ ਲੈਣ ਗਿਆ, ਬੀਜ ਮੈਨੂੰ ਮਾੜਾ ਮਿਲਿਆ।
ਠੀਕ ਹੈ ਜੀ।
ਬੀਜ ਮਾੜਾ ਮਿਲਣ ਦੇ ਨਾਤੇ ਮੈਂ ਆਪਣਾ ਬੀਜ ਤਿਆਰ ਕਰ ਰਿਹਾ। ਚਾਰ ਜਮਾਤਾਂ ਪੜ੍ਹੀਆਂ ਜੀ।
ਉਰਦੂ ਦੀਆਂ?
ਉਰਦੂ ਦੀਆਂ।
ਅੱਛਾ ਜੀ।
ਚਾਰ ਜਮਾਤਾਂ ਪੜ੍ਹ ਕੇ ਫਿਰ ਮੇਰੇ ਕੋਲੇ ਗੁੰਜਾਇਸ਼ ਹੈ ਨਹੀਂ ਸੀਗੀ, ਫਿਰ ਮੈਂ ਹਟ ਗਿਆ। ਹੁਣ ਬੱਚੇ ਅੱਜ ਕੱਲ੍ਹ ਦੇ ਜਦ ਪੜ੍ਹਨ ਲੱਗ ਜਾਂਦੇ ਆ, ਉਹ ਇਸ ਕੰਮ ਦੇ ਮਗਰ ਆਉਂਦੇ ਹੀ ਨਹੀਂ। ਉਹ ਕਹਿੰਦੇ ਆ, ਸਾਨੂੰ ਲੀੜਾ ਚੰਗਾ ਚਾਹੀਦਾ, ਸਾਡੇ ਸਰੀਰ ਤੇ ਮਿੱਟੀ ਨਹੀਂ ਪੈਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇੱਦਾਂ ਦੇ ਮਿਹਨਤੀ ਕਿਸਾਨ, ਵੱਡੀ ਉਮਰ ਆ ਭਾਵੇਂ, ਫੇਰ ਵੀ ਹਰ ਵੇਲੇ ਕੰਮ ਨੂੰ ਪਹਿਲ ਦਿੰਦੇ ਨੇ। ਤਾਂ ਅੱਜ ਜਦੋਂ ਵੀ ਕੋਈ 50 ਦੀ ਸਾਲ ਦੀ ਉਮਰ ਤੋਂ ਟੱਪਦਾ, ਉਹ ਆਪਣਾ ਸਾਰਾ ਕੰਮ ਛੱਡ ਕੇ ਬਹਿ ਜਾਂਦਾ, ਹਿੰਮਤ ਹਾਰ ਜਾਂਦਾ ਤੇ ਉਹ ਕਿਸੇ ਵੀ ਕੰਮ ਨੂੰ ਹੱਥ ਲਾਉਣਾ ਮੁਨਾਸਬ ਨਹੀਂ ਸਮਝਦਾ। ਤਾਂ ਬੱਚਿਆਂ ਨੂੰ ਵੀ ਇਹ ਕਹਿੰਦਾ ਵੀ ਹੁਣ ਮੇਰੇ ਕੰਮ ਕਰਨ ਦਾ ਟਾਈਮ ਨਹੀਂ ਰਿਹਾ। ਪਰ ਜਿਹੜੇ ਅਸੀਂ ਸਤਿਕਾਰਯੋਗ ਬਾਬਾ ਜੀ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਉਣੀ ਚਾਹ ਰਹੇ ਹਾਂ, ਉਹਨਾਂ ਦਾ ਪਿੰਡ ਆ ਸੂਜਾਪੁਰ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਸੂਜਾਪੁਰ, ਨੇੜੇ ਜਗਰਾਉਂ। ਤਾਂ ਇੱਧਰਲੀ ਸਾਈਡ ਗੁਰੂਸਰ ਸੁਧਾਰ ਤੇ ਦੂਜੇ ਪਾਸੇ ਜਗਰਾਉਂ, ਵਿਚਕਾਰ ਪਿੰਡ ਆ ਇਹ ਆਪਣਾ ਸੂਜਾਪੁਰ ਪਿੰਡ। ਤਾਂ ਉਹਦੇ ਵਿੱਚ ਬਾਬਾ ਜੀ ਬੜੀ ਮਿਹਨਤ ਕਰਦੇ ਨੇ, ਖੇਤੀ ਦੇ ਨਾਲ ਜੁੜੇ ਹੋਏ ਨੇ ਲੰਮੇ ਸਮੇਂ ਤੋਂ, ਤੇ ਕਾਫੀ ਜ਼ਿੰਦਗੀ ਉਹਨਾਂ ਨੇ ਬਾਹਰ ਵੀ, ਵਿਦੇਸ਼ਾਂ ਦੀ ਧਰਤੀ ਤੇ ਵੀ ਮਿਹਨਤ ਮਜ਼ਦੂਰੀ ਕੀਤੀ ਆ, ਹਰ ਵੇਲੇ ਕੰਮ ਨੂੰ ਪਹਿਲ ਦਿੱਤੀ ਆ। ਤਾਂ ਅੱਜ ਅਸੀਂ ਉਹਨਾਂ ਦੀ ਤੁਹਾਡੇ ਨਾਲ ਮੁਲਾਕਾਤ ਕਰਾਉਂਦੇ ਆ, ਜਿਹੜੇ ਹੌਸਲੇ ਢਾਹ ਚੁੱਕੇ ਨੇ ਕਿ ਪੰਜਾਬ ਦੀ ਧਰਤੀ ਤੇ ਕੁਝ ਵੀ ਨਹੀਂ ਰਿਹਾ, ਖੇਤੀ ਨਹੀਂ ਰਹੀ, ਤਾਂ ਉਹਨਾਂ ਨੂੰ ਜ਼ਰੂਰ ਬਾਬਾ ਜੀ ਦੀਆਂ ਗੱਲਾਂ ਦੇ ਨਾਲ ਸਹਿਮਤ ਹੋਣਾ ਪਊਗਾ। ਪੰਜਾਬ ਦੀ ਧਰਤੀ ਸੋਨਾ ਉਗਾ ਸਕਦੀ ਆ, ਪਰ ਮਿਹਨਤ ਕਰਨ ਵਾਲਾ ਚਾਹੀਦਾ। ਬਾਬਾ ਜੀ ਕੋਲੇ ਭਾਵੇਂ ਥੋੜ੍ਹੀ ਜਿਹੀ ਜਗ੍ਹਾ ਵੀ ਘੱਟ ਆ, ਪਰ ਉਹ ਹਰ ਸਮੇਂ ਮਿਹਨਤ ਮਜ਼ਦੂਰੀ ਕਰਦੇ ਨੇ। ਤਾਂ ਬਹੁਤ ਲੋਕ ਸੂਜਾਪੁਰ ਪਿੰਡ ਦੇ ਜਿਹੜੇ ਲੋਕ ਨੇ, ਬਾਬਾ ਜੀ ਦੇ ਕੋਲੇ ਥੋੜ੍ਹੀ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਤਰ੍ਹਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ, ਤਾਂ ਇੱਥੋਂ ਖਰੀਦਦੇ ਨੇ। ਤਾਂ ਉਹ ਆਪਣਾ ਕਿਵੇਂ ਬਿਜ਼ਨਸ ਚਲਾਉਂਦੇ ਨੇ ਤੇ ਲੋਕਾਂ ਨੂੰ ਜ਼ਰੂਰ ਗਿਆਨ ਦੀਆਂ ਗੱਲਾਂ ਦੱਸਣਗੇ। ਆਓ ਮਿਲਾਉਂਦੇ ਹਾਂ ਬਾਬਾ ਜੀ ਦੇ ਨਾਲ, ਆਓ ਚੱਲੀਏ।
ਬਾਬਾ ਜੀ।
ਹਾਂਜੀ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੱਡ ਦਿਓ, ਕੋਈ ਨਾ ਜੀ।
ਅੱਛਾ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਤਾਂ ਸਾਡੇ ਜਿਹੜੇ ਦੇਖਣ ਵਾਲੇ ਆ ਵੀਡੀਓ, ਉਹਨਾਂ ਨੂੰ ਆਪਣਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਗੁਰਦੇਵ ਸਿੰਘ ਆ ਜੀ।
ਗੁਰਦੇਵ ਸਿੰਘ ਜੀ।
ਹਾਂਜੀ।
ਬਾਪੂ ਜੀ, ਜਿਹੜੀ ਜਗ੍ਹਾ ਦੇ ਉੱਤੇ ਤੁਸੀਂ ਆਹ ਬਹੁਤ ਤਰ੍ਹਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ, ਤਾਂ ਇਹ ਕਿੰਨੀ ਕੁ ਜਗ੍ਹਾ ਹੋਊ ਬਾਬਾ ਜੀ ਇਹ?
20 ਮਰਲੇ ਆ ਜੀ।
20 ਮਰਲੇ?
ਹਾਂਜੀ।
ਠੀਕ ਹੈ ਜੀ। ਤਾਂ ਬਾਬਾ ਜੀ, ਜਿਵੇਂ ਹੁਣ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹਨਾਂ ਕੋਲੇ ਦੇਖੋ, ਕਈਆਂ ਪਰਿਵਾਰਾਂ ਕੋਲੇ 5-5, 10-10, 15-15, 20-20, ਇੱਥੋਂ ਤੱਕ ਕਹਿ ਲਓ 50-50 ਕਿੱਲੇ ਜ਼ਮੀਨ ਆ, ਤਾਂ ਉਹ ਝੋਨਾ ਤੇ ਕਣਕ ਤੋਂ ਸਿਵਾਏ ਕੋਈ ਹੋਰ ਚੀਜ਼ ਲਾਉਣ ਨੂੰ ਤਿਆਰ ਨਹੀਂ ਹੈਗੇ।
ਹਾਂਜੀ।
ਜਿਵੇਂ ਤੁਸੀਂ ਥੋੜ੍ਹੀ ਜਿਹੀ ਜਗ੍ਹਾ ਵਿੱਚ ਕਿੰਨੀਆਂ ਸਬਜ਼ੀਆਂ ਪੈਦਾ ਕਰ ਲੈਂਦੇ ਹੋ, ਤਾਂ ਉਹਨਾਂ ਨੂੰ ਵੀ ਤੁਸੀਂ ਜ਼ਰੂਰ ਸੁਝਾਅ ਦਿਓ ਤੇ ਬਾਕੀ ਇਹਦੇ ਬਾਰੇ ਦੱਸੋ, ਇੰਨਾ ਕੁਛ ਕਿਵੇਂ ਕਰ ਲੈਂਦੇ ਹੋ ਬਾਬਾ ਜੀ ਤੁਸੀਂ?
ਸਾਉਣ ਮਹੀਨੇ ਤੋਂ ਲੈ ਕੇ ਗੋਭੀ ਤਿਆਰ ਕਰੀ ਦੀ ਆ, 3 ਮਹੀਨਿਆਂ 'ਚ ਗੋਭੀ ਹੋ ਜਾਂਦੀ ਹੈ ਤਿਆਰ।
ਠੀਕ ਹੈ ਜੀ।
ਗੋਭੀ ਤੋਂ ਬਾਅਦ ਉਹ ਜਗ੍ਹਾ ਜਿਹੜੀ ਵਿਹਲੀ ਹੋ ਜਾਂਦੀ ਆ, ਉਹਦੇ ਵਿੱਚ ਲਾਈ ਦੀ ਆ ਮੂਲੀ, ਸਲਗਮ, ਗਾਜਰ, ਮਟਰ, ਗੱਠੇ, ਸਾਰਾ ਕੁਛ ਲਾਈਦਾ ਜੀ।
ਹਾਂਜੀ। ਬਾਬਾ ਜੀ, ਜਿਵੇਂ ਤੁਸੀਂ ਇੱਥੇ ਇਹ ਫਸਲਾਂ ਇੱਥੇ ਬੀਜਦੇ ਹੋ, ਪੈਦਾ ਕਰਦੇ ਹੋ, ਉਦੋਂ ਬਾਅਦ ਵਿੱਚ ਉਹਨੂੰ ਵੇਚਣ ਲਈ ਸੋ ਤੁਸੀਂ ਇੱਥੇ ਖੱਤੇ ਵਿੱਚ ਹੀ ਵੇਚ ਦਿੰਦੇ ਹੋ ਜਾਂ ਕਿਵੇਂ ਕੋਈ ਦੁਕਾਨ ਲਾਉਂਦੇ ਹੋ?
ਅਸੀਂ ਅਨਾਊਂਸਮੈਂਟ ਗੁਰੂ ਘਰ ਤੋਂ ਕਰਾ ਦਈਦੀ ਆ, ਇੱਥੋਂ ਆ ਕੇ ਲੈ ਜਾਂਦੇ ਆ ਲੋਕ।
ਅੱਛਾ, ਪਿੰਡ ਦੇ ਜਿਹੜਾ ਗੁਰੂ ਘਰ ਆ, ਉੱਥੋਂ ਅਨਾਊਂਸਮੈਂਟ ਕਰਾ ਦਿੰਦੇ ਹੋ ਵੀ ਜਿਨ੍ਹਾਂ ਨੂੰ ਸਬਜ਼ੀ ਦੀ ਲੋੜ ਆ, ਉਹ ਸਬਜ਼ੀ ਇੱਥੋਂ ਲਿਜਾ ਸਕਦੇ ਨੇ?
ਲਿਜਾ ਸਕਦੇ ਆ।
ਤੁਸੀਂ ਇੱਥੇ ਹੀ ਹੁੰਦੇ ਹੋ ਫਿਰ ਇਹ?
ਇੱਥੇ ਹੀ ਹੁੰਨਾ ਜੀ ਮੈਂ।
ਤੁਸੀਂ ਜਦੀ ਹਰੀ ਸਬਜ਼ੀ ਤੋੜ ਕੇ ਜਿਹੜੇ ਬੰਦੇ ਨੂੰ ਜਿਹੜੀ ਜਿੱਦਾਂ ਦੀ ਸਬਜ਼ੀ ਚਾਹੀਦੀ ਆ।
ਜਿੱਦਾਂ ਦੀ ਚਾਹੀਦੀ ਆ, ਉਹੋ ਜਿਹੀ ਦੇਈ ਜਾਈਦੀ ਆ।
ਠੀਕ ਹੈ ਜੀ।
ਮੂਲੀ, ਸਲਗਮ, ਗਾਜਰ, ਧਨੀਆ, ਪਾਲਕ, ਮੇਥੇ, ਜੋ ਵੀ ਹਰੇ ਮਟਰ, ਜੋ ਵੀ ਲੋੜ ਆ, ਉਹ ਮਿਲਦੀ ਹੈ ਇੱਥੋਂ।
ਹਰੇ ਮਟਰ। ਹਾਂਜੀ। ਅੱਛਾ, ਮੌਕੇ ਤੇ ਹੀ ਜਾਣਦੀ। ਇਹ ਤਾਂ ਬਹੁਤ ਵੱਡੀ ਗੱਲ ਆ। ਸਾਰੇ ਦੇਖਣ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਜਦੋਂ ਵੀ ਅਸੀਂ ਬਾਜ਼ਾਰ ਵਿੱਚ ਜਾਂਦੇ ਆ, ਉਹ ਵੀ 2-2, 3-3 ਦਿਨਾਂ ਦੀ ਸਬਜ਼ੀ ਹੁੰਦੀ ਆ, ਪਰ ਬਾਬਾ ਜੀ ਨੇ ਅੱਜ ਦੇਖ ਕੇ ਹੈਰਾਨ ਆ, ਅਸੀਂ ਤਾਂ ਆਪ ਖੁਦ, ਤਾਂ ਸਾਡੇ ਦੇਖਣ ਵਾਲੇ ਵੀ ਇਸ ਗੱਲ ਨੂੰ ਦੇਖ ਕੇ ਹੈਰਾਨ ਜ਼ਰੂਰ ਹੋਣਗੇ।
ਆਹ ਦੇਖੋ, ਇਸ ਸਮੇਂ ਦੇ ਵਿੱਚ ਮੈਂ ਗੋਭੀ ਦਾ ਬੀਜ ਲੈਣ ਗਿਆ, ਬੀਜ ਮੈਨੂੰ ਮਾੜਾ ਮਿਲਿਆ।
ਠੀਕ ਹੈ ਜੀ।
ਬੀਜ ਮਾੜਾ ਮਿਲਣ ਦੇ ਨਾਤੇ ਮੈਂ ਆਪਣਾ ਬੀਜ ਤਿਆਰ ਕਰ ਰਿਹਾ। ਗਾਜਰ ਦਾ, ਮੂਲੀ ਦਾ, ਸਲਗਮ ਦਾ, ਗੋਭੀ ਦਾ ਬੀਜ ਮੇਰਾ, ਆ ਕੇ ਦੇਖ ਸਕਦੇ ਹੋ, ਲੱਗੇ ਹੋਏ ਬੂਟੇ, ਉਹਦਾ ਬੀਜ ਤਿਆਰ ਕਰਦਾ।
ਤੁਸੀਂ ਜਾਣੀ ਦੀ ਜਿਹੜੇ ਵੀ ਸਬਜ਼ੀ ਕੋਈ ਬੀਜਦੇ ਹੋ, ਉਹਦਾ ਨਾਲ ਬੀਜ ਵੀ ਤਿਆਰ ਕਰ ਲੈਂਦੇ ਹੋ?
ਤਿਆਰ ਕਰਦਾ।
ਗਾਹਾਂ ਵਾਲੀ ਵਾਰੀ ਜਦੋਂ ਲਾਉਣਾ, ਤੁਸੀਂ ਆਪਦੇ ਬੀਜ ਤੋਂ ਹੀ ਲਾਉਣਾ?
ਆਪਦੇ ਬੀਜ ਨਾਲ ਲਾਉਣੀ ਹੈ।
ਅੱਛਾ, ਤੁਸੀਂ ਕਿਸੇ ਜਿਹੜੇ ਬਾਹਰ ਬੀਜ ਵਿਕਦੇ ਆ, ਉਹਨਾਂ ਤੇ ਕੋਈ ਵਿਸ਼ਵਾਸ ਨਹੀਂ, ਤੁਸੀਂ ਆਪਦੇ ਹੱਥੀਂ ਲਾਉਂਦੇ ਹੋ?
ਉਹਨਾਂ ਤੇ ਵਿਸ਼ਵਾਸ ਨਹੀਂ ਹੈ।
ਹਾਂਜੀ।
ਮਾੜਾ ਦੇਣ, ਚੰਗਾ ਦੇਣ, ਆਪਣਾ ਬੀਜ ਤਿਆਰ ਕਰਾਂਗੇ, ਉੱਥੇ ਤਸੱਲੀ ਹੋਊਗੀ।
ਹਾਂਜੀ। ਹਾਂਜੀ।
ਫਸਲ ਸੋਹਣੀ ਹੋਊਗੀ, ਉਹ ਵਜ਼ਨ ਦੇ ਵਿੱਚ ਵੀ ਪੂਰੀ ਹੋਊਗੀ।
ਬਾਬਾ ਜੀ, ਜਿਵੇਂ ਹੁਣ ਤੁਹਾਡੇ ਕਿਤੇ ਮੇਰੇ ਖਿਆਲ ਸੱਟ ਲੱਗ ਜਾਂਦੀ ਆ, ਹੁਣ ਫੌੜੀ ਨਾਲ ਤੁਹਾਨੂੰ ਸਹਾਰਾ ਲੈ ਕੇ ਤੁਰਨਾ ਪੈਂਦਾ, ਤਾਂ ਸਾਡੇ ਜਿਹੜੇ ਪੰਜਾਬ ਦੇ, ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, 50-60 ਸਾਲ ਤੋਂ ਉਮਰ ਟੱਪ ਜਾਂਦੀ ਆ, ਉਹ ਸਾਰਾ ਕੁਝ ਛੱਡ ਜਾਂਦੇ ਆ, ਬੱਚਿਆਂ ਤੇ ਨਿਰਭਰ ਹੋ ਜਾਂਦੇ ਨੇ। ਪਰ ਤੁਸੀਂ ਤਾਂ ਧੰਨ ਹੋ ਜਿਹੜੇ ਫੇਰ ਵੀ ਮਿਹਨਤ ਕਰਦੇ ਹੋ, ਜਿਹੜੀ ਬਾਬੇ ਨਾਨਕ ਨੇ ਮਿਹਨਤ ਨੂੰ ਪਹਿਲ ਦਿੱਤੀ ਸੀ।
ਹਾਂਜੀ, ਕਹੀ ਦੇ ਨਾਲ ਗੋਡੀ ਕਰਦਾ।
ਹਾਂਜੀ।
ਖੁਰਪੇ ਦੇ ਨਾਲ ਕੱਖ ਕੱਢਦਾ।
ਗੁਡਾਈ।
ਗੁਡਾਈ ਕਰਦਾ। ਜੋ ਵੀ ਦਾਤੀ ਦੇ ਨਾਲ ਕੰਮ ਕਰਨ ਵਾਲਾ, ਕਹੀ ਨਾਲ ਕਰਨ ਵਾਲਾ, ਖੁਰਪੇ ਨਾਲ ਕਰਨ ਵਾਲਾ, ਹੱਥੀਂ ਸਾਰਾ ਕੁਝ ਕਰਦਾ।
ਠੀਕ ਹੈ ਬਾਬਾ ਜੀ।
ਹਾਂਜੀ।
ਉਮਰ ਆਪਣੀ ਕਿੰਨੀ ਕੁ ਹੋਊਗੀ ਜੀ ਇਸ ਟਾਈਮ?
ਉਮਰ ਹੋਊਗੀ ਜੀ 90-92 ਸਾਲ ਦੀ।
ਬਹੁਤ ਵੱਡੀ ਗੱਲ ਹੈ ਜੀ। ਤੇ ਬਾਕੀ ਬਾਬਾ ਜੀ, ਜਿਵੇਂ ਹੁਣ ਤੁਸੀਂ ਇਸ ਕੰਮ ਤੋਂ ਪਹਿਲਾਂ ਕਿਤੇ ਹੋਰ ਵੀ ਤੁਸੀਂ ਕੰਮ ਕੀਤਾ ਕੋਈ?
ਮੈਂ ਛੋਟੀ ਉਮਰ ਦੇ ਵਿੱਚ ਨਹਿਰ ਵੀ ਪੱਟੀ ਆ।
ਅੱਛਾ ਜੀ।
ਤੇ ਅੱਡੇ 'ਚ ਹਵਾਈ ਅੱਡਾ ਹਲਵਾਰੇ, ਉੱਥੇ ਵੀ ਕੰਮ ਕੀਤਾ।
ਠੀਕ ਹੈ ਜੀ।
ਪੜ੍ਹਾਈ ਮੈਂ ਕੀਤੀ ਸੀਗੀ 4 ਸਾਲ ਉਰਦੂ ਦੀ।
ਠੀਕ ਹੈ ਜੀ।
ਪੜ੍ਹਾਈ ਤੋਂ ਬਾਅਦ ਫਿਰ ਮੈਂ ਖੇਤੀ ਦਾ ਕੰਮ ਕੀਤਾ 40 ਸਾਲ।
ਜਿਵੇਂ ਆਪਾਂ ਕਹਿ ਦਿੰਦੇ ਆ ਵੀ 5 ਪਾਸ, 10 ਪਾਸ, ਕਿੰਨੇ ਪਾਸ ਕੀਤੇ ਤੁਸੀਂ ਉਦੋਂ?
ਚਾਰ ਜਮਾਤਾਂ ਪੜ੍ਹੀਆਂ ਜੀ।
ਉਰਦੂ ਦੀਆਂ?
ਉਰਦੂ ਦੀਆਂ।
ਅੱਛਾ ਜੀ।
ਚਾਰ ਜਮਾਤਾਂ ਪੜ੍ਹ ਕੇ ਫਿਰ ਮੇਰੇ ਕੋਲੇ ਗੁੰਜਾਇਸ਼ ਹੈ ਨਹੀਂ ਸੀਗੀ, ਫਿਰ ਮੈਂ ਹਟ ਗਿਆ, ਖੇਤੀ ਮਗਰ ਲੱਗ ਗਿਆ।
Punjab ਦੇ ਵਿੱਚ ਹੀ ਤੁਸੀਂ ਕੰਮ ਕੀਤਾ ਰਹਿ ਕੇ ਕਿਤੇ ਹੋਰ ਵੀ ਤੁਸੀਂ ਕੀਤਾ ਜੀ, ਬਾਹਰ ਕਿਤੇ ਗਏ?
Punjab ਤੋਂ ਬਾਅਦ ਫਿਰ ਮੈਂ ਲਬਨਾਨ ਦੇ ਵਿੱਚ ਵੀ 20 ਸਾਲ ਕੰਮ ਕੀਤਾ ਹੈ।
ਠੀਕ ਹੈ ਜੀ।
ਸਨ 1985 ਦੇ ਵਿੱਚ ਮੈਂ ਐਂਟਰ ਹੋਇਆ।
ਹਾਂਜੀ।
ਤੇ ਸਨ 2006 ਦੇ ਵਿੱਚ ਫਿਰ ਮੈਂ ਪਿੰਡ ਪਹੁੰਚਿਆ।
ਠੀਕ ਹੈ ਜੀ। ਬਾਬਾ ਜੀ, ਜਿਵੇਂ ਹੁਣ ਅੱਜ ਕੱਲ੍ਹ ਆਪਾਂ ਨੂੰ ਜੋ ਵੀ ਸਮਾਨ ਮਿਲਦਾ ਵਾ, ਉਹ ਸਾਰੇ ਮਿਲਾਵਟ ਵਾਲਾ ਹੀ ਮਿਲਦਾ ਤੇ ਸ਼ੁੱਧ ਤਾਂ ਕਿਤੋਂ ਮਿਲਦਾ ਹੀ ਨਹੀਂ ਹੈਗਾ। ਪਰ ਜਿਵੇਂ ਤੁਹਾਡੀ ਉਮਰ ਵੀ 90 ਤੋਂ ਉੱਪਰ ਟੱਪ ਗਈ, ਤਾਂ ਤੁਸੀਂ ਚਲੋ ਕਿਤੇ ਮਾੜਾ ਮੋਟਾ ਤੁਹਾਡੇ ਗੋਡੇ ਤੇ ਕਿਤੇ ਸੱਟ ਲੱਗ ਗਈ, ਉਹਦੇ ਕਰਕੇ ਤੁਹਾਨੂੰ ਪੌੜੀਆਂ ਤੇ ਤੁਰਨਾ ਪੈ ਗਿਆ। ਨਹੀਂ, ਹਲੇ ਵੀ ਤੁਸੀਂ, ਤੁਹਾਡਾ ਜਿਹੜਾ ਸਰੀਰ ਆ, ਤੁਰਨਾ ਫਿਰਨਾ, ਗੱਲ ਕਰਨ ਦਾ ਤਰੀਕਾ ਵਾ, ਪੂਰਾ ਫਿੱਟ ਹੋ। ਇਹਦਾ ਕੀ ਰਾਜ਼ ਆ ਬਾਬਾ ਜੀ?
ਇਹਦਾ ਰਾਜ਼ ਇਹ ਆ ਜੀ, ਦੇਖੋ, ਸਰੀਰ ਨੂੰ ਐਬ ਕੋਈ ਨਹੀਂ ਲਾਇਆ।
ਠੀਕ ਹੈ ਜੀ।
ਖੁਰਾਕ ਪੂਰੀ ਖਾਨਾ।
ਹਾਂਜੀ।
ਦੁੱਧ, ਲੱਸੀ, ਮੱਖਣੀ, ਜੋ ਵੀ ਖੁਰਾਕ ਮਿਲਦੀ ਆ ਉਹ ਖਾਨਾ।
ਠੀਕ ਹੈ ਜੀ।
ਰੋਜ਼ਾਨਾ ਦਾ ਕਿਲੋ ਦੁੱਧ ਰੋਜ਼ਾਨਾ ਮੁੱਲ ਲੈ ਕੇ ਪੀਨਾ।
ਇੱਕ ਬਾਬਾ ਜੀ ਹੋਰ ਚੀਜ਼ ਆ, ਜਿਵੇਂ ਤੁਸੀਂ ਤੜਕੇ ਸਾਰ ਉੱਠ ਖੜਦੇ ਹੋ, ਆਪਦੀ ਜ਼ਿੰਦਗੀ ਦੀ ਸ਼ੁਰੂਆਤ ਕਿੱਥੋਂ ਕਰਦੇ ਹੋ ਸਾਰੇ?
ਕਿਸ ਤਰ੍ਹਾਂ ਜੀ?
ਵੀ ਗੁਰੂ ਘਰ ਜਾਂਦੇ ਹੋ ਜਾਂ ਕਿੱਥੇ ਵੀ ਘਰੇ ਹੀ ਤੁਸੀਂ ਖੱਤੇ 'ਚ ਆ ਜਾਂਦੇ ਹੋ?
ਮੈਂ ਸਵੇਰੋਂ 4 ਵਜੇ ਉੱਠਦਾ।
ਹਾਂਜੀ।
ਗੁਰਦੁਆਰੇ ਗ੍ਰੰਥੀ ਬੋਲਦਾ, 4 ਵਜੇ ਉੱਠ ਕੇ ਇਸ਼ਨਾਨ ਕਰਦਾ।
ਹਾਂਜੀ।
ਇਸ਼ਨਾਨ ਕਰਕੇ ਪਾਠ ਕਰਦਾ, ਪਾਠ ਕਰਕੇ ਰੱਬ ਦਾ ਨਾਮ ਲੈ ਕੇ, ਫਿਰ ਮੈਂ 5, 4:30 ਵਜੇ, ਫਿਰ ਮੈਂ 4:45 ਗੁਰਦੁਆਰੇ ਜਾਂਦਾ।
ਹਾਂਜੀ। ਠੀਕ ਹੈ ਜੀ।
ਗੁਰਦੁਆਰੇ ਹੋ ਕੇ ਘਰੇ ਆ ਕੇ ਦੁੱਧ ਪਾਣੀ ਪੀ ਕੇ 8 ਵਜੇ ਦੇ ਨਾਲ ਮੈਂ ਆਪਦੇ ਖੱਤੇ ਦੇ ਵਿੱਚ ਆ ਜਾਂਦਾ।
ਠੀਕ ਹੈ ਜੀ।
ਹਾਂਜੀ।
ਇੱਕ ਬਾਬਾ ਜੀ ਹੋਰ ਚੀਜ਼ ਆ ਜਿਵੇਂ ਅੱਜ punjab ਦੀ ਧਰਤੀ ਤੇ ਜਿਹੜੇ ਸਾਡੇ ਬੱਚੇ ਪੜ੍ਹ ਜਾਂਦੇ ਨੇ, ਨੌਕਰੀਆਂ ਤਾਂ ਉਹਨਾਂ ਨੂੰ ਨਹੀਂ ਮਿਲਦੀਆਂ, ਉਹ ਨਿਰਾਸ਼ ਹੋ ਜਾਂਦੇ ਨੇ।
ਜੀ।
punjab ਦੇ ਵਿੱਚੋਂ ਕਹਿੰਦੇ ਆ ਵੀ ਅਸੀਂ ਹੁਣ ਸਾਰਾ ਕੁਝ ਸਮੇਟ ਕੇ ਵਿਆਜ ਦੇ ਉੱਤੇ ਪੈਸੇ ਲੈ ਕੇ, ਲੋਨ ਲੈ ਕੇ, ਹਨਾ, ਤਾਂ ਵਿਦੇਸ਼ਾਂ ਨੂੰ ਭੱਜਦੇ ਆ। ਉਹਨਾਂ ਨੂੰ ਵੀ ਕੋਈ ਤੁਸੀਂ ਸੁਝਾਅ ਦੇਣਾ ਚਾਹੋਗੇ ਬਾਬਾ ਜੀ?
ਉਹ ਜੀ ਜੇ ਕੋਈ ਕਹਿਣੇ ਲੱਗੇ, ਬੱਚੇ ਨੂੰ ਸੁਝਾਅ ਦਿੱਤੀ ਜਾਂਦੀ ਆ।
ਹਾਂਜੀ।
ਜੇ ਕੋਈ ਉਸ ਕੰਮ ਦੇ ਮਗਰ ਲੱਗੇ।
ਹਾਂਜੀ।
ਹੁਣ ਬੱਚੇ ਅੱਜ ਕੱਲ੍ਹ ਦੇ ਜਦ ਪੜ੍ਹਨ ਲੱਗ ਜਾਂਦੇ ਆ, ਉਹ ਇਸ ਕੰਮ ਦੇ ਮਗਰ ਆਉਂਦੇ ਹੀ ਨਹੀਂ। ਉਹ ਕਹਿੰਦੇ ਆ ਸਾਨੂੰ ਲੀੜਾ ਚੰਗਾ ਚਾਹੀਦਾ, ਸਾਡੇ ਸਰੀਰ 'ਤੇ ਮਿੱਟੀ ਨਹੀਂ ਪੈਣੀ ਚਾਹੀਦੀ। ਅਤੇ ਖੇਤੀ ਦਾ ਕੰਮ ਹੈ, ਇਹ 'ਤੇ ਸਰੀਰ 'ਤੇ ਮਿੱਟੀ ਵੀ ਪੈਂਦੀ ਆ ਅਤੇ ਬਾਕੀ ਸਾਰਾ ਕੁਛ ਲੀੜੇ ਵੀ ਲਿਬੜਦੇ ਆ। ਹਾਂਜੀ।
ਕਿਸਾਨ ਦਾ ਪੁੱਤ ਜੇ ਕਿਸਾਨੀ ਦੇ ਨਾਲ ਜੁੜਿਆ ਰਹੇ, ਧਰਤੀ ਤੋਂ ਸੋਨਾ ਜਾਣੀ ਦੀ ਉਗਾ ਸਕਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਆਪਣੀਆਂ ਸਬਜ਼ੀਆਂ ਬੀਜੀਆਂ ਨੇ ਇੱਥੇ, ਇਹਦੇ ਉੱਤੇ ਜਿਵੇਂ ਤੁਸੀਂ ਰਿਓ ਪਾਉਣਾ ਵਾ ਜਾਂ ਸਪਰੇਅ ਕਰਨੀ ਆ, ਉਹਦੇ ਬਾਰੇ ਵੀ ਸਾਡੇ ਵੀਡੀਓ ਦੇਖਣ ਵਾਲਿਆਂ ਨੂੰ ਜ਼ਰੂਰ ਜਾਣਕਾਰੀ ਦਿਓ ਬਾਬਾ ਜੀ।
ਸਪਰੇਅ ਕਰਨੀ ਆ, ਮਾੜੀ ਸਪਰੇਅ ਨਹੀਂ ਕਰਨੀ।
ਠੀਕ ਹੈ ਜੀ।
ਦੁੱਧ ਲੈ ਲਓ, ਉਸ ਨੂੰ ਗਰਮ ਕਰਕੇ ਦਹੀਂ ਜਮਾ ਲਓ।
ਹਾਂਜੀ।
ਦਹੀਂ ਜਮਾ ਕੇ ਉਸ ਨੂੰ ਇੱਕ ਹਫ਼ਤਾ ਭਾਂਡੇ ਦੇ ਵਿੱਚ ਪਿਆ ਰਹਿਣ ਦਿਓ, ਪੂਰਾ ਖੱਟਾ ਹੋ ਜੇ।
ਠੀਕ ਹੈ ਜੀ।
ਉਹਦੀ ਸਪਰੇਅ ਕਰੋ, ਜੀ ਨਹੀਂ ਰਹੂਗਾ, ਜੀ ਜਦੇ ਮਰ ਜੂਗਾ।
ਠੀਕ ਹੈ ਜੀ।
ਖਾਣ ਦੇ ਵਿੱਚ ਕੋਈ ਵੀ ਉਸ ਦੀ ਮੁਸ਼ਕਿਲ ਨਹੀਂ ਹੋਊਗੀ।
ਠੀਕ ਹੈ ਜੀ।
ਬਹੁਤ ਵਧੀਆ ਚੀਜ਼ ਬਣੂਗੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਰਿਓ ਤੁਸੀਂ ਫਿਰ ਰੂੜੀ ਵਾਲਾ ਵੀ ਪਾਉਂਦੇ ਹੋਵੋਗੇ ਜੀ?
ਰਿਓ ਪਾਈ ਦਾ ਰੂੜੀ ਦਾ।
ਹਾਂਜੀ।
ਬਾਕੀ ਜਿਹੜੀ ਫਸਲ ਦੇ ਪੱਤੇ ਕਿਰ ਜਾਂਦੇ ਆ, ਉਹ ਰਿਓ ਸਾਰਿਆਂ ਨਾਲੋਂ ਚੰਗਾ ਹੈ।
ਬਾਬਾ ਜੀ, ਆਖਰ ਵਿੱਚ ਅਸੀਂ ਜ਼ਰੂਰ ਜਿਹੜੀ ਤੁਹਾਡੀ ਨਿੱਤ ਦੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਕੁਝ ਪੁੱਛਣਾ ਚਾਹੁੰਦੇ ਹਾਂ ਅਸੀਂ ਵੀ ਜਿਵੇਂ ਤੁਸੀਂ ਇਸ ਟਾਈਮ ਪੂਰੀ ਤਰ੍ਹਾਂ ਫਿੱਟ ਹੋ, ਤਾਂ ਤੁਸੀਂ ਖਾਣ ਪੀਣ ਦਾ ਕਿੱਦਾਂ ਖਿਆਲ ਰੱਖਦੇ ਹੋ, ਕੀ ਕੀ ਤੁਸੀਂ ਵਰਤਦੇ ਹੋ ਅੱਜ ਦੇ ਖਾਣੇ ਵਿੱਚ ਜੀ?
ਖਾਣੇ ਦੇ ਵਿੱਚ ਦੇਖੋ, ਅਸੀਂ ਕੋਈ ਹੋਰ ਚੀਜ਼ ਨਹੀਂ ਵਰਤਦੇ।
ਠੀਕ ਹੈ ਜੀ।
ਆਪਦੀ ਘਰ ਦੀ ਚੀਜ਼ ਬਣਾ ਕੇ ਖਾਈਦੀ ਆ।
ਠੀਕ ਹੈ ਜੀ।
ਜੋ ਮਨ ਕਰਦਾ। ਦੇਖੋ, ਹੁਣ ਅੱਜ ਕੱਲ੍ਹ ਦੇ ਬੱਚਿਆਂ ਦੇ ਪ੍ਰਸ਼ਾਦ ਨਹੀਂ ਫਿੱਟ ਬਹਿੰਦਾ।
ਹਾਂਜੀ।
ਖਾ ਨਹੀਂ ਸਕਦੇ। ਸਿਆਲ ਦੇ ਵਿੱਚ ਘਿਓ ਲੈ ਕੇ ਪੰਜੀਰੀ ਰਲਾਈ ਦੀ ਆ, ਪ੍ਰਸ਼ਾਦ ਬਣਾ ਕੇ ਖਾ ਲਈਦਾ, ਦੁੱਧ ਪੀਦਾ, ਚੀਜ਼ ਚੰਗੀ ਬਣਾ ਕੇ ਖਾਈ ਦੀ ਆ, ਕੋਈ ਸਰੀਰ ਨੂੰ ਮੁਸ਼ਕਿਲ ਨਹੀਂ ਹੁੰਦੀ ਹੈਗੀ।
ਠੀਕ ਹੈ ਜੀ।
ਸਰੀਰ ਬਿਲਕੁਲ ਠੀਕ ਰਹਿੰਦਾ।
ਬਾਬਾ ਜੀ।
ਹਾਂਜੀ।
ਦੇਸੀ ਖੁਰਾਕ ਤੁਹਾਡੀ ਹੋ ਜਿਵੇਂ ਘਰ ਦਾ ਖਾਣਾ ਬਣਾਇਆ ਤਾਂ ਤੁਸੀਂ ਦੱਸ ਹੀ ਦਿੱਤਾ ਵਾ, ਦਹੀਂ, ਦੁੱਧ, ਲੱਸੀ ਤਾਂ ਤੁਹਾਡੇ ਆਮ ਘਰ ਵਿੱਚ ਹੈਗਾ, ਤਾਂ ਕੋਈ ਹੋਰ?
ਹੋਰ ਠੀਕ ਆ ਜੀ, ਜੇ ਲੋੜ ਹੋਵੇ ਸਰੀਰ ਨੂੰ, ਕੋਈ ਸਰੀਰ ਪਿੱਛੇ ਹਟਦਾ ਤਾਂ ਅਲਸੀ ਦਾ ਤੇਲ, ਉਸ ਨੂੰ ਆਪਣਾ ਪ੍ਰਸ਼ਾਦ ਬਣਾ ਲਓ, ਪੰਜੀਰੀ ਰਲਾ ਕੇ ਖਾ ਲਓ।
ਹਾਂਜੀ। ਹਾਂਜੀ। ਹਾਂਜੀ।
ਉਹ ਵੀ ਫਿੱਟ ਪੈਂਦਾ।
ਠੀਕ ਹੈ ਜੀ।
ਅਤੇ ਬਾਕੀ ਹੋਰ ਤਿਲਾਂ ਦਾ ਤੇਲ ਵੀ ਚੰਗਾ, ਗਰਮੀ ਸਰਦੀ ਸਰੀਰ ਦੀ ਦੇਖ ਕੇ ਖਾਣਾ ਪੈਂਦਾ।
ਠੀਕ ਹੈ ਜੀ।
ਬਾਬਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬੜੀਆਂ ਅਹਿਮ ਜਾਣਕਾਰੀ ਦਿੱਤੀ ਆ ਖੇਤੀ ਨਾਲ ਸੰਬੰਧਿਤ। ਰੇਹਾਂ ਸਪਰੇਹਾਂ ਤੋਂ ਤੁਸੀਂ ਜਿਹੜੀ ਸ਼ੁੱਧ ਖੇਤੀ, ਸਾਡੇ ਸਾਰੇ ਜਾਣਕਾਰ ਜਿੰਨੇ ਵੀ ਬੰਦੇ ਨੇ ਸੁਣ ਰਹੇ ਨੇ ਸਾਡੇ ਜਿਹੜੇ ਦਰਸ਼ਕ, ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ, ਦੇਖੋ ਬਾਬਾ ਜੀ ਦਾ ਹੌਸਲਾ, ਜਗ੍ਹਾ ਭਾਵੇਂ ਘੱਟ ਆ, ਪਰ ਉਹਦੇ ਵਿੱਚ ਪੂਰੀ ਤਰ੍ਹਾਂ ਸਬਜ਼ੀਆਂ ਉਗਾ ਕੇ ਪਿੰਡ ਦੀ ਸੇਵਾ ਹੀ ਕਹਿ ਸਕਦੇ ਆ ਬਾਬਾ ਜੀ ਇਹਨੂੰ, ਵੀ ਸੇਵਾ ਹੀ ਕਰ ਰਹੇ ਹੋ ਤੁਸੀਂ ਨਾ ਬਹੁਤ।
ਬਿਲਕੁਲ ਜੀ, ਬਿਲਕੁਲ।
ਰੇਹਾਂ ਸਪਰੇਆਂ ਤੋਂ ਬਚਾਉਂਦੇ ਹੋ ਤੁਸੀਂ।
ਕਿਸੇ ਨੂੰ ਖੱਤੇ ਦੇ ਵਿੱਚ ਆਇਆ, ਕੋਈ ਵੀ ਚੀਜ਼ ਲੈਣ ਆਇਆ, ਉਹਨੂੰ ਮੋੜਿਆ ਨਹੀਂ ਹੈ।
ਠੀਕ ਹੈ ਜੀ।
ਹਾਂ, ਪੈਸੇ ਲਈਦੇ ਆ ਤੇ ਲੈ ਕੇ ਦੇਖੋ ਸਾਗ ਦੀ ਲੋੜ ਆ।
ਹਾਂ।
ਸਾਗ ਆਹ ਵਿਚਾਲੇ ਛੱਡਿਆ ਹੋਇਆ।
ਹਾਂ।
ਕਈ ਆਦਮੀਆਂ ਨੇ ਕਿਹਾ ਵੀ ਸਾਨੂੰ ਸਾਗ ਦੀ ਲੋੜ ਪੈਣੀ ਆ।
ਹਾਂਜੀ।
ਮੇਥੇ ਲਾਏ ਹੋਏ ਨੇ, ਪਾਲਕ ਲਾਈ ਹੋਈ ਆ।
ਹਾਂ।
ਸਾਗ ਉਹ ਸਰ੍ਹੋਂ ਦੇ ਕਿਆਰੇ ਛੱਡੇ ਹੋਏ ਨੇ। ਆਹ ਹੁਣ ਦਿਨ ਲੱਗ ਜਾਣਗੇ, ਉਹ ਜਿੰਨੇ ਵੀ ਉਹਦੇ ਹੇਠਾਂ ਪੱਤੇ ਨੇ, ਉਹ ਵੱਢ ਕੇ ਇੱਥੇ ਕਿਸੇ ਪਸ਼ੂਆਂ ਵਾਲੇ ਨੂੰ ਚੁਕਾ ਦਿਆਂਗੇ।
ਠੀਕ ਹੈ ਜੀ।
ਬਾਕੀ ਉਹ ਸਾਗ ਆ, ਸਾਗ ਗੰਦਲ ਤਿਆਰ ਹੋਈ ਜਾਂਦੀ ਆ, ਤੋੜੀ ਜਾਈਦੀ ਆ, ਉਹ ਫੁੱਟੀ ਜਾਂਦੀ ਆ।
ਠੀਕ ਹੈ ਜੀ, ਠੀਕ ਹੈ। ਹਾਂ।
ਚੇਤ ਦੇ ਮਹੀਨੇ ਤੱਕ, ਵਿਸਾਖੀ ਤੱਕ ਸਾਗ ਚੱਲੂਗਾ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਜਾਣਕਾਰੀ ਦੇਣ ਲਈ, ਤੁਹਾਡਾ ਧੰਨਵਾਦ ਕਰਦੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।